ਭਾਜਪਾ ਦੀ ਸਰਕਾਰ CentreGovernment ਵੱਲੋਂ RationCard ਕੱਟੇ ਜਾਣ ਦਾ ਮਾਮਲਾ ਪੰਜਾਬ ਦੇ ਵਿੱਚ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦੇ ਹੋਏ ਅੱਜ ਪੁਰਜੋਰ ਨਿੰਦਾ ਕਰਦੇ ਹੋਏ MLA Mohali KulwantSingh ਅਤੇ MLA Derabassi KuljeetRandhawa ਵੱਲੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਸਰਕਾਰ ਦੀ ਇਸ ਨੀਤੀ ਦੀ ਪੁਰਜੋਰ ਨਿੰਦਾ ਕੀਤੀ ਅਤੇ ਰੋਸ ਜਤਾਇਆ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਜਿਹੜਾ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਿਆ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਆਪਾਂ ਇੱਕ ਬਹੁਤ ਅਹਿਮ ਮੁੱਦੇ ਨੂੰ ਲੈ ਕੇ ਇੱਥੇ ਜੁੜੇ ਹਾਂ, ਜਿਹੜਾ ਕਿ ਪੰਜਾਬ ਦੇ ਲਈ ਬਹੁਤ ਹੀ ਜ਼ਿਆਦਾ ਅਹਿਮ ਹੈ ਔਰ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਵੱਡਾ ਜਿਹੜਾ ਧੱਕਾ ਹੋ ਰਿਹਾ, ਉਹਦੇ ਲਈ ਜਾਣੂ ਕਰਾਉਣ ਵਾਸਤੇ ਅਸੀਂ ਇੱਥੇ ਤੁਹਾਨੂੰ ਆਉਣ ਦੀ ਜਿਹੜੀ ਖੇਚਲ ਦਿੱਤੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਅਸੀਂ ਇੱਥੇ ਪੰਜਾਬ ਦੇ ਗਰੀਬ ਕਿਸਾਨ, ਮਜ਼ਦੂਰ ਅਤੇ ਆਮ ਪਰਿਵਾਰਾਂ ਦੀ ਆਵਾਜ਼ ਬੁਲੰਦ ਕਰਨ ਲਈ ਇਕੱਠੇ ਹੋਏ ਹਾਂ। ਕੇਂਦਰ ਦੀ ਭਾਜਪਾ ਸਰਕਾਰ ਨੇ ਪੰਜਾਬ ਦੇ ਪਚਵੰਜਾ ਲੱਖ ਗਰੀਬ ਲੋਕਾਂ ਦਾ ਰਾਸ਼ਨ ਬੰਦ ਕਰਨ ਦਾ ਫੈਸਲਾ ਕੀਤਾ ਹੈ। ਇਹ ਸਿਰਫ ਇਹ ਫੈਸਲਾ ਨਹੀਂ ਹੈ ਇਕੱਲਾ, ਇਹ ਪੰਜਾਬ ਤੇ ਸਿੱਧਾ ਹਮਲਾ ਹੈ, ਪੰਜਾਬ ਦੇ ਲੋਕਾਂ ਤੇ ਸਿੱਧਾ ਹਮਲਾ ਹੈ। ਪੰਜਾਬ ਦੇ ਲੋਕ ਪੰਜਾਬ ਦੇ ਲੋਕ ਅਨਾਜ ਉਗਾ ਕੇ ਪੂਰੇ ਦੇਸ਼ ਦਾ ਪੇਟ ਪਾਲਦੇ ਨੇ ਅਤੇ ਹੁਣ ਦਿੱਲੀ ਦੇ ਦਿੱਲੀ ਦੀ ਉਹੀ ਸਰਕਾਰ ਪੰਜਾਬ ਦੇ ਗਰੀਬ ਪਰਿਵਾਰਾਂ ਦੀਆਂ ਪਲੇਟਾਂ ਖਾਲੀ ਕਰਨਾ ਚਾਹੁੰਦੀ ਹੈ। ਅਸੀਂ ਇਸ ਨੂੰ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਮੰਨਦੇ ਹਾਂ ਅਤੇ ਬੇਇਨਸਾਫੀ ਵਿਰੁੱਧ ਹਰ ਪੱਧਰ ਤੇ ਲੜਾਂਗੇ। ਪੰਜਾਬ ਦੇ ਕੁੱਲ ਇੱਕ ਲੱਖ ਤਰਵੰਜਾ ਹਜ਼ਾਰ ਲੋਕਾਂ ਨੂੰ ਰਾਸ਼ਨ ਕਾਰਡ ਰਾਹੀਂ ਮੁਫਤ ਰਾਸ਼ਨ ਦਿੱਤਾ ਜਾਂਦਾ ਸੀ। ਕੇਂਦਰ ਦੇ ਹੁਕਮ ਕੇਂਦਰ ਨੇ ਹੁਕਮ ਦਿੱਤਾ ਹੈ ਕਿ ਅੱਠ ਲੱਖ ਦੋ ਹਜ਼ਾਰ ਚਾਰ ਸੌ ਤੇ ਤਿਰਾਨਵੇਂ ਰਾਸ਼ਨ ਕਾਰਡ ਕੱਟ ਦਿੱਤੇ ਜਾਣ। ਇਸ ਦਾ ਮਤਲਬ ਹੈ ਕਿ ਸਤੰਬਰ ਤੋਂ ਬੱਤੀ ਲੱਖ ਗਰੀਬ ਪਰਿਵਾਰਾਂ ਦਾ ਰਾਸ਼ਨ ਬੰਦ ਕਰ ਦਿੱਤਾ ਜਾਊਗਾ। ਜੁਲਾਈ ਵਿੱਚ ਵੀ ਈ ਕੇ ਵਾਈ ਸੀ ਜਿਹੜੀ ਹੋਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਇਹਦੇ ਨਾਮ ਤੇ ਤੇਈ ਲੱਖ ਲੋਕਾਂ ਦਾ ਰਾਸ਼ਨ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ। ਇਸ ਦਾ ਮਤਲਬ ਹੈ ਵੀ ਪਚਵੰਜਾ ਲੱਖ, ਮੈਂ ਫੇਰ ਤੁਹਾਨੂੰ ਦੱਸਦਾ ਵੀ ਬੱਤੀ ਲੱਖ ਜਿਹੜੇ ਹੁਣ ਗੱਲ ਚੱਲ ਰਹੀ ਹੈ ਤੇ ਤੇਈ ਲੱਖ ਪਹਿਲਾਂ ਆਲਰੇਡੀ ਜੁਲਾਈ 'ਚ ਬੰਦ ਕੀਤਾ ਜਾ ਚੁੱਕਿਆ ਹੈ ਤੇ ਇਹਦਾ ਪਚਵੰਜਾ ਲੱਖ ਗਰੀਬ ਲੋਕਾਂ ਦੀਆਂ ਪਲੇਟਾਂ ਤੇ ਹਮਲਾ ਹੈ ਤੇ ਪਚਵੰਜਾ ਲੱਖ ਗਰੀਬ ਲੋਕਾਂ ਨੂੰ ਜਿਹੜਾ ਰਾਸ਼ਨ ਆ ਉਹ ਪੰਜਾਬ ਦੇ ਵਿੱਚੋਂ ਮਿਲਣਾ ਉਹ ਬੰਦ ਹੋ ਜਾਊਗਾ। ਹਰ ਤਿੰਨ ਮਤਲਬ ਇਹਦਾ ਮਤਲਬ ਇਹ ਹੋ ਗਿਆ ਵੀ ਹਰ ਤਿੰਨ ਪਰਿਵਾਰ ਪਿੱਛੇ ਇੱਕ ਰਾਸ਼ਨ ਕਾਰਡ ਆ ਜਿਹੜਾ ਉਹ ਕੱਟ ਦਿੱਤਾ ਗਿਆ।
ਇਹ ਇਹ ਜਿਹੜੀ ਭਾਜਪਾ ਦੀ ਨੀਤ ਨੀਅਤ ਹੈ, ਇਹ ਦਰਸਾਉਂਦਾ ਵੀ ਇਹ ਲੋਕਾਂ ਦੇ ਲਈ ਕੀ ਹੈ। ਇੱਕ ਪਾਸੇ ਵੋਟਾਂ ਦੀ ਗੱਲ ਚੱਲ ਰਹੀ ਆ ਤੇ ਦੂਜੇ ਪਾਸੇ ਆ ਲਗਾਤਾਰ ਇਦਾਂ ਦੇ ਹਮਲੇ ਜਿਹੜੇ ਗਰੀਬਾਂ ਦੇ ਉੱਤੇ ਕੀਤੇ ਜਾ ਰਹੇ ਨੇ। ਭਾਜਪਾ ਜਿਹੜੀ ਉਹ ਪੰਜਾਬ ਨੂੰ ਸਜ਼ਾ ਦੇਣਾ ਚਾਹੁੰਦੀ ਹੈ। ਭਾਜਪਾ ਕਹਿੰਦੀ ਹੈ ਕਿ ਉਹਨਾਂ ਦਾ ਰਾਸ਼ਨ ਬੰਦ ਕਰੋ ਜਿਨ੍ਹਾਂ ਕੋਲ ਮਾੜਾ ਮੋਟਾ ਕਿਤੇ ਕੋਈ ਘਰ ਆ ਜਾਂ ਕੋਈ ਏਸੀ ਵਗੈਰਾ ਲੱਗਿਆ ਹੋਇਆ ਹੈ। ਦਿੱਲੀ ਦੀ ਏਸੀ ਕਮਰੇ ਵਿੱਚ ਏਸੀ ਕਮਰੇ 'ਚ ਬੈਠ ਕੇ ਬੈਠੇ ਨੇ ਜਿਹੜੀ ਸਰਕਾਰ, ਉਹ ਪੰਜਾਬ ਦੇ ਪਿੰਡਾਂ ਦੇ ਹਾਲਾਤ ਨਹੀਂ ਸਮਝਦੀ। ਪੰਜਾਬ ਆ ਜਿਹੜਾ ਉਹ ਗਰੀਬੀ ਰੇਖਾ ਦੇ ਥੱਲੇ ਚੱਲ ਰਿਹਾ, ਹਾਲਾਂਕਿ ਅਨਾਜ ਪੰਜਾਬ ਉਗਾਉਂਦਾ, ਉਹਦੇ ਬਾਵਜੂਦ ਵੀ ਜਿਹੜੇ ਲੋਕ ਨੇ ਉਹ ਰੋਟੀ ਤੋਂ ਭੁੱਖੇ ਮਰ ਰਹੇ ਨੇ ਤੇ ਜਿਨ੍ਹਾਂ ਦੀ ਰੋਟੀ ਆ ਉਹ ਖੋਹੀ ਜਾ ਰਹੀ ਹੈ। ਤੇ ਭਾਜਪਾ ਇਹ ਕਹਿੰਦੀ ਹੈ ਵੀ ਜੇ ਕਿਸੇ ਕੋਲ ਕਾਰ ਆ ਤਾਂ ਰਾਸ਼ਨ ਨਹੀਂ ਦੇਣਾ ਸੀ ਉਹਨੂੰ। ਭਾਜਪਾ ਪੰਜਾਬ ਦੇ ਗਰੀਬਾਂ ਦੇ ਦਰਦ ਨੂੰ ਨਹੀਂ ਸਮਝਣਾ ਚਾਹੁੰਦੀ, ਇਹ ਸਿਰਫ ਬਹਾਨੇ ਲੱਭ ਕੇ ਰਾਸ਼ਨ ਬੰਦ ਕਰਨਾ ਚਾਹੁੰਦੀ ਹੈ। ਜੇ ਕਿਸੇ ਦਾ ਬੱਚਾ ਕੋਈ ਨੌਕਰੀ ਕਰਦਾ ਛੋਟੀ ਮੋਟੀ, ਉਹਨੂੰ ਵੀ ਇਹ ਚਾਹੁੰਦੀ ਹੈ ਵੀ, ਭਾਜਪਾ ਚਾਹੁੰਦੀ ਹੈ ਵੀ ਮਤਲਬ ਰਾਸ਼ਨ ਆ ਜਿਹੜਾ ਉਹ ਨਾ ਮਿਲੇ। ਤੋ ਸਾਡੀ ਜਿਹੜੀ ਲੜਾਈ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਨੇ ਜਿਹੜੇ ਉਹ ਬਕਾਇਦਾ ਤੌਰ ਤੇ ਕਹਿ ਚੁੱਕੇ ਨੇ ਬਈ ਰਾਸ਼ਨ ਕਿਸੇ ਇੱਕ ਬੰਦੇ ਦਾ ਵੀ ਬੰਦ ਨਹੀਂ ਹੋਊ, ਔਰ ਅਸੀਂ ਇਹਦੇ ਪਿੱਛੇ ਲੜਾਂਗੇ ਵੀ, ਔਰ ਅਸੀਂ ਇਹਦੇ ਪਿੱਛੇ ਜੇ ਸਾਨੂੰ ਧਰਨੇ ਦੇਣੇ ਪਏ, ਕਿਤੇ ਜਾਣਾ ਪਿਆ, ਦਿੱਲੀ ਤੱਕ ਵੀ ਜਾਣਾ ਪਿਆ, ਅਸੀਂ ਉੱਥੇ ਜਾਵਾਂਗੇ ਵੀ, ਕਿਉਂਕਿ ਇਹ ਪੰਜਾਬ ਦੇ ਹੱਕਾਂ ਤੇ ਸਿੱਧਾ ਜਿਹੜਾ ਹੈਗਾ ਉਹ ਮੈਂ ਸਮਝਦਾ ਵੀ ਡਾਕਾ ਹੈ। ਤੇ ਮੈਨੂੰ ਮੈਂ ਬੇਨਤੀ ਕਰਦਾ ਭਾਜਪਾ ਸਰਕਾਰ ਨੂੰ ਵੀ ਫੈਸਲਾ ਜਿਹੜਾ ਆਪਣਾ ਤੁਰੰਤ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਜਿਹੜੇ ਗਰੀਬਾਂ ਨੂੰ ਜਿਹੜੀ ਰਾਹਤ ਉਹ ਦਿੱਤੀ ਜਾ ਸਕੇ। ਮੈਂ ਬੇਨਤੀ ਕਰਦਾ ਮੇਰੇ ਨਾਲ ਡੇਰਾਬੱਸੀ ਹਲਕੇ ਤੋਂ ਐਮ ਐਲ ਏ ਸਾਹਿਬ ਬੈਠੇ ਨੇ ਕੁਲਜੀਤ ਜੀ, ਅੱਗੋਂ ਇਹ ਤੁਹਾਨੂੰ ਸੰਬੋਧਨ ਕਰਨਗੇ।
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਪੰਜਾਬ ਨਾ ਕਦੀ ਝੁਕਿਆ, ਨਾ ਕਦੀ ਝੁਕੇਗਾ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ ਪੰਜਾਬ ਦੇ ਏਜੰਡਿਆਂ ਲਈ ਜੋ ਚੀਜ਼ਾਂ ਤੈਅ ਕੀਤੀਆਂ ਸੀ, ਡਟ ਕੇ ਉਹ ਪੂਰੀਆਂ ਕੀਤੀਆਂ ਜਾਣ। ਔਰ ਅੱਜ ਜਿਹੜਾ ਸਾਡਾ ਮੇਨ, ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ ਮੈਂ ਧੰਨਵਾਦ ਵੀ ਕਰਦਾ, ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਵਾਲੇ ਦਾ, ਕਿ ਸਾਡੀ ਜਿਹੜੀ ਪਾਰਟੀ ਦੀ ਟੀਮ ਦੀ ਤੁਸੀਂ ਅੱਜ ਸਾਰੀ ਬੇਨਤੀ ਤੇ ਆਏ ਹੋ। ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਬੀਜੇਪੀ ਸਰਕਾਰ ਨੂੰ ਵੀ ਯਾਰ ਤੁਸੀਂ ਇਹ ਕੰਮ ਛੱਡ ਦਿਓ, ਕਿਉਂਕਿ ਪੰਜਾਬ ਨੇ ਇਹ ਚੀਜ਼ਾਂ ਬਰਦਾਸ਼ਤ ਕਦੀ ਨਹੀਂ ਕੀਤੀਆਂ। ਪੰਜਾਬ ਸਭ ਤੋਂ ਮੂਹਰੇ ਹੋ ਕੇ ਫਰੰਟ ਤੇ ਲੜਾਈ ਲੜਨ ਵਾਲਾ ਸੂਬਾ। ਪੰਜਾਬ ਦਾ ਕਿਸਾਨ ਅਨਾਜ ਉਗਾਉਂਦਾ। ਪੰਜਾਬ ਦਾ ਅਨਾ ਕਿਸਾਨ ਜਦੋਂ ਭਾਰਤ ਦੇਸ਼ ਕੋਲ ਖਾਣ ਜੋਗਾ ਦਾਣਾ ਨਹੀਂ ਸੀ, ਇੱਕ ਕਣਕ ਦਾ ਦਾਣਾ, ਚੌਲ ਦਾ ਦਾਣਾ ਨਹੀਂ, ਉਸ ਟਾਈਮ ਪੰਜਾਬ ਨੇ ਢਿੱਡ ਭਰਿਆ। ਅੱਜ ਮੋਦੀ ਸਰਕਾਰ, ਬੀਜੇਪੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਅੱਜ ਵੀ ਭਾਰਤ ਦੇਸ਼ ਦੇ ਉੱਪਰ ਬਹੁਤ ਵੱਡਾ ਜਿਹੜਾ ਇੱਕ ਇਹੋ ਜਿਹਾ ਹਮਲਾ ਤੁਸੀਂ ਕਰਨ ਜਾ ਰਹੇ ਹੋ, ਪੰਜਾਬ ਕਦੀ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਮੈਂ ਇਸ ਤੁਹਾਡੇ ਅੱਜ ਇਸ ਮੌਕੇ ਤੇ ਕਹਿਣਾ ਚਾਹੁੰਦਾ ਕਿ ਜਿੰਨਾ ਚਿਰ ਪੰਜਾਬ 'ਚ ਆਪਦੀ ਸਰਕਾਰ ਹੈ, ਇੱਕ ਗਰੀਬ ਦਾ ਰਾਸ਼ਨ ਨਹੀਂ ਕੱਟਿਆ ਜਾਏਗਾ। ਇੱਕ ਸੌ ਵੀਹ ਕਰੋੜ ਰਾਸ਼ਨ ਲਾਭਪਾਤਰੀਆਂ ਦੀ ਜਿਹੜੀ ਤਸਦੀਕ ਪੂਰੀ ਹੋ ਹੋ ਗਈ, ਬਾਕੀ ਰਹਿੰਦੇ ਲੋਕਾਂ ਦੀ ਤਸਦੀਕ ਅਗਲੇ ਛੇ ਮਹੀਨੇ 'ਚ ਘਰ ਘਰ ਜਾ ਕੇ ਪੂਰੀ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਵਾਅਦਾ ਹੈ, ਕਿਸੇ ਦਾ RationCard ਕੱਟਿਆ ਨਹੀਂ ਜਾਏਗਾ, ਕਿਸੇ ਵੀ ਮਾਂ ਦੀ ਥਾਲੀ 'ਚੋਂ ਰੋਟੀ ਨਹੀਂ ਚੱਕਣ ਦੇਵਾਂਗੇ, ਭਾਵੇਂ ਉਹ ਬੀਜੇਪੀ ਹੈ ਭਾਵੇਂ ਕੋਈ ਹੋਰ ਵੀ, ਔਰ ਕਿਸੇ ਬੱਚੇ ਨੂੰ ਭੁੱਖਮਰੀ ਦਾ ਸ਼ਿਕਾਰ ਨਹੀਂ ਹੋਣਾ। ਔਰ ਇਹਦੇ ਨਾਲ ਭਾਜਪਾ ਦੀ ਨਵੀਂ ਚਾਲ ਪਚਵੰਜਾ ਲੱਖ ਗਰੀਬਾਂ ਦਾ ਰਾਸ਼ਨ ਕੱਟਣ ਜਿਹੜੀ ਸਾਜ਼ਿਸ਼ ਹੈ, ਜਿਵੇਂ ਕਿ ਪਿੱਛੇ ਨਾ ਪਾਣੀ ਦੀ ਸਾਜ਼ਿਸ਼ ਕੀਤੀ ਗਈ, ਸਾਡੇ ਪਾਣੀਆਂ ਤੇ ਡਾਕੇ ਮਾਰੇ ਗਏ। ਇਹ ਪੰਜਾਬੀ ਲੋਕ ਮੰਗਿਆ ਦਾ ਭਾਵੇਂ ਕੋਈ ਦੇ ਦੇਣ, ਜੇ ਕਹਿਣ ਵੀ ਅਸੀਂ ਡਟ ਕੇ ਖੋਹ ਕੇ ਲੈ ਲਾਂਗੇ, ਪੰਜਾਬੀ ਉਹਨੂੰ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇਸ਼ ਦਾ ਢਿੱਡ ਭਰਦਾ, ਭਾਜਪਾ ਪੰਜਾਬੀਆਂ ਨੂੰ ਭੁੱਖਾ ਮਾਰਨੀ ਚਾਹੁੰਦੀ ਹੈ। ਪੰਜਾਬ ਨੇ ਤਾਂ ਹਿੰਦੁਸਤਾਨ ਦੀ ਰਾਖੀ ਲਈ ਆਪਣਾ ਸਾਰਾ ਕੁਝ ਵਾਰਿਆ ਸੀ, ਸ਼ਹੀਦੀਆਂ ਦਿੱਤੀਆਂ, ਸਾਡੇ ਗੁਰੂਆਂ ਪੀਰਾਂ ਨੇ ਸ਼ਹੀਦਾਂ ਦੇ ਕੇ ਪੰਜਾਬ ਨੂੰ ਪੰਜਾਬ ਨੂੰ ਵਿਰਸੇ 'ਚ ਬਹੁਤ ਕੁਝ ਦਿੱਤਾ ਜਿਹੜਾ ਕਿ ਸਾਡੇ ਕੰਮ ਆਉਂਦਾ। ਔਰ ਮੈਂ ਮੋਦੀ ਸਾਹਿਬ ਨੂੰ, ਬੀਜੇਪੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਇਹੋ ਜਿਹੀਆਂ ਕੁਝੀਆਂ ਚਾਲਾਂ ਨਾ ਚਲੋ। ਆਹ ਜਿਹੜਾ ਤੁਸੀਂ ਜ਼ਾਲਮ ਵਾਲਾ ਹਥਿਆਰ ਇੱਕ ਫੇਰ ਰਾਸ਼ਨ ਕੱਟਣ ਵਾਲਾ ਗਰੀਬ ਦੇ ਢਿੱਡ ਤੇ ਤੁਸੀਂ ਮਾਰਿਆ, ਇਹ ਪੰਜਾਬ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਨਗੇ ਔਰ ਤੁਹਾਨੂੰ ਖਮਿਆਜਾ ਆਉਣ ਵਾਲੇ ਸਮੇਂ 'ਚ ਇਹਦਾ ਭੁਗਤਣਾ ਸਾਰਿਆਂ ਨੂੰ ਪੈਣਾ। ਇਹਦੇ ਨਾਲ ਮੈਂ ਇੱਕ ਗੱਲ ਹੋਰ ਕਰਾਂ ਕਿ ਰਾਸ਼ਨ ਸਿਰਫ ਕਿਸਾਨ ਉਗਾਉਂਦਾ ਤੇ ਤੁਸੀਂ ਸਾਰੇ ਲੋਕ ਖਾਂਦੇ ਹੋ। ਕਿਸਾਨ ਅੱਜ ਪੰਜਾਬ ਦੇ ਵਿੱਚ ਕਿਸਾਨ ਨੂੰ ਉਹਦਾ ਜਿਹੜਾ ਐਮਐਸਪੀ ਦਾ ਸੀ, ਜੋ ਵੀ ਤੁਸੀਂ ਸਾਨੂੰ ਤਿੰਨ ਕਾਲੇ ਕਾਨੂੰਨ ਲਿਆ ਕੇ ਉਸ ਤੋਂ ਬਾਅਦ ਵੀ ਪੰਜਾਬ ਨੂੰ ਦਿੱਤਾ ਕੀ ਹੈ? ਤੁਹਾਨੂੰ ਸੋਚਣਾ ਚਾਹੀਦਾ ਕਿ ਪੰਜਾਬ ਹੋਰ ਜ਼ਿਆਦਾ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗਾ। ਜਿੰਨਾ ਚਿਰ ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ ਪੰਜਾਬ ਹੈਗੇ ਆ, ਇੱਕ ਵੀ ਘਰ ਦੇ ਵਿੱਚ ਚੁੱਲ੍ਹਾ ਨਹੀਂ ਬੁਝੇਗਾ, ਕਿਸੇ ਦਾ ਵੀ ਰਾਸ਼ਨ ਕੱਟਣ ਨਹੀਂ ਦਿੱਤਾ ਜਾਏਗਾ। ਪੰਜਾਬ ਦੀ ਜਿਹੜੀ ਥਾਲੀ ਹੈ ਉਹ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪਰੋਸੀ ਗਈ ਤੇ ਪਰੋਸੀ ਰਹੇਗੀ। ਔਰ ਜਿਹੜੀ ਅੱਜ ਭਾਜਪਾ ਸਰਕਾਰ ਕਹਿ ਰਹੀ ਹੈ ਸਿਰਫ ਅਮੀਰ ਲੋਕਾਂ ਦਾ ਰਾਸ਼ਨ ਬੰਦ ਕੀਤਾ ਜਾ ਰਿਹਾ, ਫਿਰ ਇਹਨਾਂ ਦਾ ਵਿਰੋਧ ਕਿਉਂ ਹੈ? ਇਹ ਇਕੱਲਾ ਅਮੀਰਾਂ ਦਾ ਨਹੀਂ, ਪੰਜਾਬ ਦੇ ਜ਼ਰੂਰਤਮੰਦ ਬੰਦਿਆਂ ਦੇ ਹੱਕਾਂ ਤੇ ਡਾਕਾ, ਜਿਨ੍ਹਾਂ ਨੂੰ ਰਾਸ਼ਨ ਦੀ ਅਸਲੀਅਤ ਲੋੜ ਹੈ, ਉਹਦੇ ਡਾਕਾ ਮਾਰੋ। ਭਾਜਪਾ ਦੀ ਪਰਿਭਾਸ਼ਾ, ਜਿਸ ਕੋਲ ਛੋਟੀ ਕਾਰ ਹੈ, ਨੌਕਰੀ ਕਰਦਾ, ਦੋ ਢਾਈ ਏਕੜ ਜ਼ਮੀਨ ਹੈ, ਹੱਦ ਹੋ ਗਈ। ਇੱਕ ਘਰ ਦੇ ਵਿੱਚ ਸਰ ਇੱਕ ਮੁੰਡਾ ਪੜ੍ਹ ਕੇ ਕੋਈ ਡੀਸੀ ਲੱਗ ਜਾਂਦਾ, ਦੂਜੇ ਵਿਚਾਰੇ ਗਰੀਬ ਰੁਲੇ ਫਿਰਦੇ ਪਿੰਡਾਂ 'ਚ, ਉਹਨਾਂ ਦਾ ਕਸੂਰ ਕੀ ਹੈ? ਉਹਦਾ ਕੀ ਕਸੂਰ ਹੈ? ਉਸੇ ਮਾਂ ਨੇ ਔਰ ਉਸ ਬਾਪ ਨੇ ਪੁੱਤ ਚਾਰੇ ਜੰਮੇ ਹੁੰਦੇ ਨੇ, ਉਹਨਾਂ ਕੋਲ ਖਾਣ ਜੋਗੇ ਦਾਣੇ ਘਰ ਨਹੀਂ, ਘਰੇਲੂ ਹਾਲਾਤ ਬਹੁਤ ਖਰਾਬ ਹੁੰਦੇ। ਇਸ ਕਰਕੇ ਇਹ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਚਾਹੀਦਾ। ਕੇਂਦਰ ਕੇਂਦਰ ਕਹਿੰਦਾ ਹੈ ਕਿ ਈ ਕੇ ਵਾਈ ਸੀ ਪੂਰਾ ਨਹੀਂ ਹੋਇਆ, ਇਸ ਲਈ ਰਾਸ਼ਨ ਬੰਦ ਕੀਤਾ ਗਿਆ। ਪੰਜਾਬ ਦੀ ਪਰਿਭਾਸ਼ਾ ਜਾਣਦਾ ਬੀਜੇਪੀ ਇਹਨੂੰ ਚੀਜ਼ ਨੂੰ ਆਪਣੇ ਕੋਲ ਸੰਭਾਲ ਕੇ ਰੱਖੇ। ਅਸੀਂ ਕੀ ਕਰਨਾ ਕੀ ਨਹੀਂ ਕਰਨਾ ਤੇ ਸਾਨੂੰ ਖੁਦ ਪਤਾ ਹੈ। ਲੇਕਿਨ ਇਹ ਜਿਹੜਾ ਜ਼ਾਲਮ ਵਾਲਾ ਹਥਿਆਰ ਬੀਜੇਪੀ ਨੇ ਅਡਾਪਟ ਕਰਕੇ ਪੰਜਾਬ ਤੇ ਮਾਰੂ ਨੀਤੀ ਲੈ ਕੇ ਗਰੀਬ ਦਾ ਰਾਸ਼ਨ ਖੋਹਣ ਦੀ, ਇਹ ਪੰਜਾਬ ਹਰਗਿਜ਼ ਨੂੰ ਬਰਦਾਸ਼ਤ ਨਹੀਂ ਕਰੇਗਾ। ਔਰ ਮੈਂ ਕੇਂਦਰ ਸਰਕਾਰ ਨੇ ਜਿਹੜੀ ਇਹ ਯੋਜਨਾ ਤੇ ਅੜੀ ਹੈ, ਪੰਜਾਬ ਸਰਕਾਰ ਕੀ ਕਰੇਗੀ? ਅਸੀਂ ਕੇਂਦਰ ਸਰਕਾਰ ਤੋਂ ਛੇ ਮਹੀਨਿਆਂ ਦੀ ਮਿਆਦ ਵਧਾਉਣ ਲਈ ਮੇਰੇ ਮੁੱਖ ਮੰਤਰੀ ਸਾਹਿਬ ਨੇ ਵੀ ਅਪੀਲ ਕੀਤੀ, ਅਸੀਂ ਸਾਰੇ ਐਮਐਲਏ ਸਾਹਿਬਾਨ ਤੇ ਸਾਡੀ ਪਾਰਟੀ ਦੇ ਸਾਰੇ ਅਸੀਂ ਸਾਰੇ ਅਪੀਲ ਕਰਦੇ ਹਾਂ ਕਿ ਇਸ ਸਾਲ ਦੁਬਾਰਾ ਨਜ਼ਰਸਾਨੀ ਜ਼ਰੂਰ ਕੀਤੀ ਜਾਵੇ।
ਅਸੀਂ ਆਉਣ ਵਾਲੇ ਜਿਹੜੇ ਛੇ ਮਹੀਨਿਆਂ ਦੇ ਅੰਦਰ ਪਚਵੰਜਾ ਲੱਖ ਗਰੀਬਾਂ ਦੇ ਲੋਕਾਂ ਦਾ ਰਾਸ਼ਨ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਪੰਜਾਬ ਸਰਕਾਰ ਹਰੇਕ ਪਲੇਟਫਾਰਮ ਤੇ ਕਾਨੂੰਨੀ ਲੜਾਈ ਵੀ ਲੜੇਗੀ, ਰਾਜਨੀਤਿਕ ਜਨਤਕ ਅੰਦੋਲਨ ਵੀ ਕਰੇਗੀ। ਇਸ ਲਈ ਮੈਂ ਆਖਿਰ ਦੇ ਵਿੱਚ ਫੇਰ ਆਪਣੀ ਗੱਲ ਨੂੰ ਪੂਰਾ ਕਰਦਾ ਐਮਐਲਏ ਸਾਹਿਬ ਨੂੰ ਕਹਾਂਗਾ ਕਿ ਜਿਹੜੇ ਅੱਜ ਏਜੰਡੇ ਤੇ ਗੱਲ ਕਰਨੀ ਸੀ, ਕੁਝ ਤੱਥ ਉਹਦੇ ਰਹਿੰਦੇ ਆ, ਉਹ ਵੀ ਦੇ ਤੇ ਤੁਹਾਨੂੰ ਜ਼ਰੂਰ ਆਪਣੇ ਦੱਸਣਗੇ।
ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ?
ਸਰ, ਸੁਨੀਲ ਜਾਖੜ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਜਿਹੜੀ ਇਹ ਰਾਸ਼ਨ ਕੱਟਣ ਵਾਲੀ ਗੱਲ ਹੈ, ਉਹਦੇ ਕੋਲ ਕੋਈ ਬਿਲਕੁਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ।
ਹੈ ਜੀ,
ਸੁਨੀਲ ਜਾਖੜ ਨੇ ਕਿਹਾ ਵੀ ਬਿਲਕੁਲ ਕੋਈ ਕਿਸੇ ਦਾ ਰਾਸ਼ਨ ਕਾਰਡ ਨਹੀਂ ਕੱਟਿਆ ਜਾਊਗਾ, ਵੀ ਆਮ ਆਦਮੀ ਪਾਰਟੀ ਜਾਣ ਬੁੱਝ ਕੇ ਇਹ ਦੋਸ਼ ਲਾ।
ਸੁਨੀਲ ਜਾਖੜ ਜੀ।
ਮੈਨੂੰ ਇਹ ਲੱਗਦਾ ਵੀ ਪ੍ਰਧਾਨ ਸਾਹਿਬ ਨੂੰ ਨਾ ਜੀ ਕੁਛ ਇਹਦੇ ਬਾਰੇ ਫਿਰ ਜਾਣਕਾਰੀ ਨਹੀਂ ਹੋਣੀ ਹੈ। ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਨਾ ਕੱਟਿਆ ਜਾਵੇ, ਤੇ ਉਹ ਵੀ ਗਰੰਟੀ ਜੇ ਲੈ ਲੈਣ ਵੀ ਨਹੀਂ ਕੱਟਿਆ ਜਾਊਗਾ, ਫਿਰ ਤਾਂ ਝਗੜਾ ਹੀ ਕੋਈ ਨਹੀਂ ਹੈਗਾ। ਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਹੈ ਨਹੀਂ, ਉਹ ਜਾਣਕਾਰੀ ਤੋਂ ਬਿਨਾਂ ਜਿਹੜੀ ਗੱਲ ਆ ਉਹ ਕਰ ਰਹੇ।
ਐਮਐਲਏ ਸਾਹਿਬ, ਕਿ ਕਿਸ ਤਰ੍ਹਾਂ ਦੀ ਹੁਣ ਤੁ- ਅ, ਤੁਹਾਡੀ ਰਣਨੀਤੀ ਕੀ ਰਹਿਣ ਵਾਲੀ ਹੈ?
ਐਕਚੁਅਲ ਚ ਐਮਐਲਏ ਸਾਹਿਬ
ਕਿਉਂਕਿ ਬੀਜੇਪੀ ਜਿਹੜਾ ਹੈਗਾ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਫਿਰ ਤੋਂ ਦੁਬਾਰਾ ਤੋਂ ਆਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਅੱਜ ਵੀ ਉਹਨਾਂ ਨੂੰ ਡਿਟੇਨ ਕੀਤਾ ਗਿਆ। ਹੁਣ ਪੰਜਾਬ ਸਰਕਾਰ ਦੀ ਜਾਂ ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੀ ਰਣਨੀਤੀ ਹੈ? ਤੁਸੀਂ ਲੋਕਾਂ ਦੇ ਕੋਲ ਜਾਓਗੇ, ਉਹਨਾਂ ਨੂੰ ਸਮਝਾਓਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈ ਬੀਜੇਪੀ ਸਰਕਾਰ ਕਰ
ਨਹੀਂ, ਦੇਖੋ, ਪਹਿਲਾਂ ਤਾਂ ਪੰਜਾਬ ਸਰਕਾਰ ਤੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਪਾਰਟੀ ਉਹ ਬੇਨਤੀ ਕਰ ਰਹੀ ਹੈ ਵੀ ਤੁਸੀਂ ਇਹਨੂੰ ਬੰਦ, ਇਸ ਸਕੀਮ ਨੂੰ ਵਾਪਸ ਲਓ, ਇਹ ਗਲਤ ਹੈ। ਤੇ ਜੇ ਫਿਰ ਇਹ ਅੜੇ ਰਹਿਣਗੇ ਤਾਂ ਫਿਰ ਕੁਦਰਤੀ ਗੱਲ ਆ ਵੀ ਫਿਰ ਸੜਕ ਤੇ ਆਉਣਾ ਪਊਗਾ। ਤੇ ਮੈਨੂੰ ਇਹ ਲੱਗਦਾ ਵੀ
ਪਰ ਜਿਹੜਾ ਈ ਕੇ ਵਾਈ ਸੀ ਸੀ, ਉਹ ਤਾਂ ਪੰਜਾਬ ਸਰਕਾਰ ਨੇ ਨਹੀਂ ਕਰਵਾਉਣਾ ਸੀ, ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਕੋਈ ਢਿੱਲ ਰਹਿ ਗਈ।
ਐਮਐਲਏ ਸਾਹਿਬ
ਨਹੀਂ, ਉਹ ਕਿਤੇ ਟਾਈਮ ਘੱਟ ਹੋਣ ਕਰਕੇ ਰਹਿ ਗਿਆ, ਲਗਾਤਾਰ ਲੱਗੇ ਹੋਏ ਨੇ। ਤੇ ਕਿਉਂਕਿ ਮਤਲਬ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਕੰਮ ਕਰਾਉਣ ਦਾ ਬੜਾ ਕੰਮ ਸੀ, ਟਾਈਮ ਘੱਟ ਸੀ, ਤੇ ਉਹਦੇ ਬਾਰੇ ਵੀ ਪੰਜਾਬ ਸਰਕਾਰ ਨੇ ਬੇਨਤੀ ਕੀਤੀ ਹੈ ਵੀ ਇਹਦਾ ਟਾਈਮ ਵਧਾਇਆ ਜਾ ਕੇ ਤਾਂ ਕਿ ਇਹਨਾਂ ਨੂੰ ਕੰਪਲੀਟ ਕੀਤਾ ਜਾ ਸਕੇ।
ਐਮਐਲਏ ਸਾਹਿਬ, ਸੁਨੀਲ ਜਾਖੜ ਕਹਿ ਰਹੇ ਨੇ, ਕਹਿੰਦੇ ਰਾਸ਼ਨ ਵੰਡਣਾ ਸਰਕਾਰ ਦਾ ਕੰਮ, ਸੂਬਾ ਸਰਕਾਰ ਦਾ ਕੰਮ, ਰਾਸ਼ਨ ਕਾਰਡ ਬਣਾਉਣਾ ਸੂਬਾ ਸਰਕਾਰ ਦਾ ਕੰਮ, ਕੇਵਾਈਸੀ ਕਰਾਉਣਾ ਉਹ ਵੀ ਸੂਬਾ ਸਰਕਾਰ ਦਾ ਕੰਮ। ਕਹਿੰਦੇ ਸਾਡੀ ਕੀ ਗਲਤੀ ਹੈ ਜਦੋਂ ਨੈਗਲੀਜੈਂਸੀ ਸੂਬਾ ਸਰਕਾਰ ਦੀ?
ਨਹੀਂ ਨਹੀਂ, ਜਿਹੜੀ ਕੇ ਵਾਈ ਐਸ ਸੀ ਵਾਲੀ ਗੱਲ ਹੈ ਜੀ, ਉਹ ਕਿਤੇ ਨਾ ਕਿਤੇ ਮਤਲਬ ਅਸੀਂ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕੰਮ ਬਹੁਤ ਵੱਡਾ ਸੀ, ਬਹੁਤ ਜ਼ਿਆਦਾ ਸੀ, ਟਾਈਮ ਘੱਟ ਸੀ ਯਾਰ, ਉਹਨੂੰ ਅਸੀਂ ਕੰਪਲੀਟ ਕਰ ਲਾਂਗੇ। ਤੇ ਇਸੇ ਕਰਕੇ ਕਹਿ ਰਹੇ ਨੇ ਵੀ ਬੇਨਤੀ ਕੀਤੀ ਹੈ ਵੀ ਇਹਦਾ ਟਾਈਮ ਹੈ ਜਿਹੜਾ ਉਹ ਵਧਾਇਆ ਜਾਵੇ। ਬਾਕੀ ਤਾਂ ਰਾਸ਼ਨ ਕਾਰਡ ਜਿਹੜੇ ਬਣਾਏ ਹੋਏ ਨੇ ਉਹ ਪੰਜਾਬ ਸਰਕਾਰ ਨੇ ਬਣਾਏ ਹੋਏ ਨੇ, ਉਹਦੇ ਵਿੱਚੋਂ ਵੀ ਇਹ ਕੱਟ ਰਹੇ ਨੇ। ਉਹਦੀ ਉਹਦੇ ਲਈ ਉਹ ਅੱਜ ਤੁਹਾਨੂੰ ਅਸੀਂ ਇੱਥੇ ਆਉਣ ਦੀ ਖੇਚਲ ਕੀਤੀ ਹੈ ਵੀ ਜੋ ਪੰਜਾਬ ਸਰਕਾਰ ਨੇ ਬਣਾਏ ਹੋਏ ਨੇ, ਰਾਸ਼ਨ ਕਾਰਡ ਬਣਾਏ ਹੋਏ ਨੇ, ਜੋ ਪੰਜਾਬ ਸਰਕਾਰ ਨੇ ਜਿਨ੍ਹਾਂ ਪਰਿਵਾਰਾਂ ਨੂੰ ਦੇ ਰਹੀ ਆ ਰਾਸ਼ਨ, ਉਹਨਾਂ ਨੂੰ ਉਹੀ ਬਹਾਲ ਆ ਜਿਹੜਾ ਉਹ ਰੱਖਿਆ ਜਾਵੇ।
ਐਮਐਲਏ ਸਾਹਿਬ ਐਕਚੁਅਲ ਚ ਲੋੜ ਕਿੰਨੀ ਹੈ? ਜੇ ਬੀਪੀਐਲ ਬੈਨੀਫਿਸ਼ਰੀ ਦੀ ਗੱਲ ਕੀਤੀ ਜਾਵੇ, ਜਿੱਦਾਂ ਕਹਿ ਰਹੇ ਹੋ ਪੰਜਾਬ 'ਚ ਪਚਵੰਜਾ ਲੱਖ ਦੇ ਕਰੀਬ ਕੱਟਣ ਦੀ ਪਲੈਨਿੰਗ ਹੈ CentreGovernment ਦੀ, ਐਕਚੁਅਲ ਚ ਪੰਜਾਬ ਦੀ ਲੋੜ ਕਿੰਨੀ ਹੈ? ਕਿੰਨੇ ਮਤਲਬ ਇਸ ਤਰ੍ਹਾਂ ਦੇ ਬੈਨੀਫਿਸ਼ਰੀ ਹੈਗੇ ਆ ਜਿਹੜੇ ਵੰਚਿਤ ਨੇ, ਜਿਨ੍ਹਾਂ ਨੂੰ ਲੋੜ ਹੈ, ਉਹ ਕਿੰਨੇ ਕੁ ਲੱਗਦਾ ਜੀ?
ਨਹੀਂ, ਜਿੰਨੀ ਜਿੰਨੀ ਜ਼ਰੂਰਤ ਆ ਉਨੇ ਹੀ ਕਾਰਡ ਬਣਾਏ ਗਏ ਨੇ, ਤੇ ਉਹਦੇ ਵਿੱਚੋਂ ਹੀ ਪਚਵੰਜਾ ਲੱਖ ਕਾਰਡ ਆ ਜਿਹੜਾ ਉਹ ਕੱਟਿਆ ਜਾ ਰਿਹਾ। ਕੁਝ ਕੇ ਵਾਈ ਸੀ ਦੇ ਕਰਕੇ ਕੱਟਿਆ ਜਾ ਰਿਹਾ, ਕੁਝ ਜਿਹੜੀਆਂ ਨਵੀਂ ਸਕੀਮ ਇਹਨਾਂ ਨੇ ਡਾਟਾ ਚੱਕਿਆ, ਚਾਰ ਪੰਜ ਡਿਪਾਰਟਮੈਂਟ ਤੋਂ ਲਿਆ ਵੀ ਕਿਸੇ ਕੋਲ ਕਾਰ ਆ, ਕਿਸੇ ਕੋਲ ਏਸੀ ਹੈ ਜਾਂ ਕਿਸੇ ਕੋਲ ਜ਼ਮੀਨ ਆ, ਤੇ ਉਹਦੇ ਕਰਕੇ ਜਿਹੜੇ ਕੱਟੇ ਕੱਟਿਆ ਜਾ ਰਿਹਾ ਹੈ।
ਤਾਂ ਉਹ ਕ੍ਰਾਈਟੇਰੀਆ ਕੀ ਪਹਿਲਾਂ ਨਹੀਂ ਦੱਸਿਆ ਗਿਆ ਸੀ, ਜਿਵੇਂ ਪੰਜ ਏਕੜ ਜ਼ਮੀਨ ਤੋਂ ਜ਼ਿਆਦਾ ਉਹਨਾਂ ਦਾ ਕਹਿ ਰਹੀ ਹੈ ਨਾ ਕੇਂਦਰ ਸਰਕਾਰ।
ਨਹੀਂ, ਪਹਿਲਾਂ ਦੱਸਿਆ ਗਿਆ ਸੀ, ਇਸੇ ਕਰਕੇ ਸਾਰਾ ਕੁਝ ਦੇਖ ਕੇ ਬਣਾਇਆ ਹੋਇਆ।
ਕਹਿੰਦੇ ਉਹ ਜਿਹੜੀ ਕਾਰਾਂ ਦਾ ਵੀ ਵੇਰਵਾ ਦਿੱਤਾ, ਉਹ ਵੀ ਸੂਬਾ ਸਰਕਾਰ ਨੇ।
ਦੇਖੋ, ਜਿਹੜਾ ਵੇਰਵਾ ਹੈ ਉਹ ਕਿਤੇ ਝੂਠਾ ਥੋੜ੍ਹਾ ਹੋ ਸਕਦਾ, ਨਾ ਹੀ ਲੁਕਾਇਆ ਜਾ ਸਕਦਾ। ਜਿਹੜੀ ਚੀਜ਼ ਸਾਹਮਣੇ ਹੈ ਉਹ ਤਾਂ ਹੈ ਹੀ ਹੈ, ਪਰ ਇਹ ਵੀ ਜੇ ਕੋਈ ਛੋਟੀ ਮੋਟੀ ਕਾਰ ਕਿਸੇ ਕੋਲ ਮਰੂਤੀ ਕਾਰ ਆ, ਕਿਸੇ ਕੋਲ ਆ ਕੀ ਆ ਜਿਹੜੀ ਛੋਟੀ ਕਾਰ ਟਾਟਾ ਦੀ ਆਈ ਸੀ,
ਆਲਟੋ ਆਲਟੋ ਕਾਰ ਹੈ ਟਾਟਾ ਦਾ।
ਆਲਟੋ।
ਨਹੀਂ ਆਲਟੋ ਤੇ ਵੀ ਨਹੀਂ ਛੋਟੀ ਟਾਟਾ ਨੇ ਗੱਡੀ, ਨੈਨੋ, ਹੁਣ ਉਹ ਕੀ ਆ ਦਸ ਦਸ ਵੀਹ ਪੰਜਾਹ ਲੱਖ ਦੀਆਂ ਗੱਡੀਆਂ ਨੇ।
ਨੈਨੋ, ਨੈਨੋ।
ਪੁਰਾਣੀ ਗੱਡੀ ਹੁਣ ਅੱਜ ਕੱਲ੍ਹ ਮਰੂਤੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਆ ਜਾਂਦੀ, ਔਖਾ ਸੌਖਾ ਹੋ ਕੇ ਬੰਦਾ ਲੋਨ ਨਾਲ ਲੈ ਕੇ ਖਰੀਦ ਲੈਂਦਾ। ਤੇ ਜੇ ਆਪਾਂ ਉਹਨੂੰ ਵੀ ਬਾਹਰ ਕੱਢ ਦਿਆਂਗੇ, ਉਹ ਤਾਂ ਹੁਣ ਆਪਾਂ ਇਹ ਸਮਝੀਏ ਵੀ ਉਹ ਗਰੀਬੀ ਵਾਲੀ ਉਹ ਗੱਲ ਆ, ਕੋਈ ਇਹ ਤਾਂ ਹੈ ਨਹੀਂ। ਜੇ ਮੋਟਰਸਾਈਕਲ ਨਾਲ ਲਿਆ, ਸਕੂਟਰ ਨਾਲ ਲਿਆ ਤਾਂ ਕਾਰ ਖਰੀਦ ਲਈ। ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਉਸ ਹਿਸਾਬ ਨਾਲ ਖੁੱਲ੍ਹੇ ਦਿਲ ਨਾਲ ਵੀ ਸੋਚਣਾ ਪਊਗਾ। ਇਹ ਨਹੀਂ ਵੀ ਜੇ ਕਿਸੇ ਨੇ ਕਾਰ ਖਰੀਦ ਲਈ, ਭਾਵੇਂ ਉਹ ਪੁਰਾਣੀ ਹੋ ਸੀ, ਤਾਂ ਫਿਰ ਉਹ ਅਮੀਰੀ ਦੇ ਵਿੱਚ ਸ਼ਾਮਲ ਹੋ ਗਿਆ।
ਜੇ ਸੈਂਟਰ ਸਰਕਾਰ ਨੇ ਜਿਵੇਂ ਉਹ ਕਹਿ ਰਹੇ ਨੇ ਵੀ ਅਸੀਂ ਰਾਸ਼ਨ ਨਹੀਂ ਭੇਜਾਂਗੇ, ਕਿਉਂਕਿ ਰਾਸ਼ਨ ਤਾਂ ਸੈਂਟਰ ਸਰਕਾਰ ਤੋਂ ਆਉਂਦਾ ਹੈ, ਜੇ ਉਹ ਨਹੀਂ ਭੇਜਣਗੇ ਫਿਰ ਕੀ ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਆਪਣੇ ਆਪ ਤੋਂ ਪ੍ਰੋਵਾਈਡ ਕਰਵਾਏਗੀ ਜੀ ਸਾਰਾ ਰਾਸ਼ਨ ਇਹਨਾਂ ਜਿਹਨਾਂ ਤੁਸੀਂ ਕਹਿ ਰਹੇ ਹੋ ਵੀ ਨਹੀਂ ਕੱਟਣ ਦੇਵਾਂਗੇ?
ਹਾਂਜੀ, ਨਹੀਂ, ਮਾਨਯੋਗ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਵੀ ਕਿਸੇ ਦਾ ਰਾਸ਼ਨ ਕਾਰਡ ਕੱਟਣ ਨਹੀਂ ਦੇਵਾਂਗੇ, ਸਾਰਿਆਂ ਨੂੰ ਜਿੰਨਾ ਮਿਲਦਾ ਉਹ ਬਕਾਇਦਾ ਤੌਰ ਤੇ ਦਵਾਇਆ ਜਾਊ।
ਕੈਂਪ ਲਾਣੇ ਸ਼ੁਰੂ ਕਰ ਦਿੱਤੇ ਬੀਜੇਪੀ। ਅੱਜ ਫਿਰ ਕਾਰਵਾਈ ਹੋਈ ਹੈ, ਇਤਰਾਜ਼ ਜਤਾ ਰਹੇ ਨੇ, ਕਹਿੰਦੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ।
ਅੱਜ ਜਿਹੜਾ ਕੈਂਪਾਂ ਦੀ ਗੱਲ ਤੁਸੀਂ ਕੀਤੀ ਹੈ, ਪੱਤਰਕਾਰ ਭਾਈਚਾਰੇ 'ਚ ਹਰ ਇੱਕ ਗੱਲ ਸਵੇਰੇ ਸ਼ਾਮ ਦਿਨ ਰਾਤ ਤੁਸੀਂ ਨਵੀਆਂ ਤਾਜ਼ੀਆਂ ਖਬਰਾਂ ਦੇਖਦੇ ਹੋ, ਸੁਣਦੇ, ਤੁਹਾਡੇ ਇਹ ਚੈਨਲ ਲੋਕਾਂ ਤੱਕ ਇਹ ਗੱਲਾਂ ਨੂੰ ਪਹੁੰਚਾਉਂਦੇ ਵੀ ਨੇ। ਤੁਸੀਂ ਬੀਜੇਪੀ ਦਾ ਇਤਿਹਾਸ, ਕਿਸੇ ਪਾਰਟੀ ਦਾ ਇਤਿਹਾਸ ਅੱਜ ਤੱਕ ਪਾਰਟੀ ਬੀਜੇਪੀ ਕੀ ਕਹਿੰਦੀ ਹੈ, ਉਹ ਪੰਜਾਬ ਦੇ ਪ੍ਰਧਾਨ ਸਾਹਿਬ ਨੂੰ ਪਤਾ ਹੀ ਨਹੀਂ, ਉਹ ਕਹਿੰਦੇ ਕੱਟੇ ਨਹੀਂ। ਪਹਿਲਾਂ ਘਰ ਆਪਣੀ ਸਲਾਹ ਕਰਕੇ ਤਾਂ ਬੀਜੇਪੀ ਸਰਕਾਰ ਨੂੰ, ਮੋਦੀ ਸਾਹਿਬ ਨੂੰ ਮੈਂ ਅਪੀਲ ਕਰਾਂਗਾ, ਘਰ ਸਲਾਹ ਕਰਕੇ ਫੈਸਲਾ ਕਰ ਲਿਓ। ਜਾਖੜ ਸਾਹਿਬ ਤੁਹਾਡੇ ਪ੍ਰਧਾਨ ਨਹੀਂ ਪੰਜਾਬ ਦੇ? ਜਦੋਂ ਜਾਖੜ ਸਾਹਿਬ ਕਹਿ ਰਹੇ ਸੀ ਕੱਟਿਆ ਹੀ ਨਹੀਂ, ਇੱਕ ਪ੍ਰੈਜ਼ੀਡੈਂਟ ਦੀ ਐਡਾ ਵੱਡਾ ਬਿਆਨ ਦੇਣਾ ਬੜੀ ਮੰਦਭਾਗੀ ਗੱਲ ਹੈ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਸਾਰੇ। ਔਰ ਮੈਂ ਇਹਦੇ ਨਾਲ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦਾ ਇਤਿਹਾਸ ਰਿਹਾ, ਇਹਨੇ ਜ਼ੁਲਮ ਦੇ ਖਿਲਾਫ ਕਦੀ ਵੀ ਗੋਡੇ ਨਹੀਂ ਟੇਕੇ, ਜ਼ੁਲਮ ਦਾ ਮੁਕਾਬਲਾ ਕੀਤਾ। ਜੇ ਬੀਜੇਪੀ ਸਰਕਾਰ ਜ਼ੁਲਮ ਕਰੇਗੀ ਤਾਂ ਹਰ ਇੱਕ ਪੰਜਾਬੀ ਉੱਠ ਕੇ ਮੂਹਰੇ ਖੜਾ ਹੋ ਜਾਊ।
ਤੇ ਸਰ, ਸੈਂਟਰ ਤੇ ਵੋਟ ਚੋਰੀ ਦਾ ਆਰੋਪ ਲੱਗ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਵੋਟ ਚੋਰੀ, ਹੁਣ ਰਾਸ਼ਨ ਚੋਰੀ, ਸੈਂਟਰ ਦਾ ਕੰਮ ਹੀ ਚੋਰੀ ਕਰਨਾ ਹੋ ਗਿਆ। ਔਰ ਮੈਂ ਬੀਜੇਪੀ ਸਰਕਾਰ ਦੇ ਜਿਹੜੇ ਸੀਨੀਅਰ ਆਗੂ ਨੇ, ਆਕਾ ਨੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਐ ਪੰਜਾਬ ਨਾਲ ਧੱਕਾ ਨਹੀਂ ਕਰ ਸਕਦੇ। ਇਹ ਕਾਨੂੰਨ ਵੀ ਨਹੀਂ ਕਹਿੰਦਾ। ਜਦ ਪਿਛਲੀਆਂ ਸਰਕਾਰਾਂ ਦੌਰਾਨ ਆਪਾਂ ਰਾਸ਼ਨ ਦੇ ਰਹੇ ਹਾਂ, ਹੁਣ ਕੀ ਗੱਲ ਪੰਜਾਬ ਨਾਲ ਕਿਉਂ ਵਿਤਕਰਾ ਕਰਨ ਲੱਗੇ ਹੋ? ਅਸੀਂ ਕਿਹੜਾ ਮਾਂਹ ਮਾਰੇ ਆ ਇਹਨਾਂ ਦੇ? ਅਸੀਂ ਕੋਈ ਨੁਕਸਾਨ ਕਰਦੇ ਹਾਂ? ਸਭ ਤੋਂ ਵੱਧ ਸ਼ਹੀਦੀਆਂ ਤਾਂ ਮੇਰੇ ਪੰਜਾਬ ਨੇ ਦਿੱਤੀਆਂ, ਸਭ ਤੋਂ ਵੱਧ ਸੰਤਾਪ ਸਾਡੇ ਪੰਜਾਬੀਆਂ ਨੇ ਭੋਗਿਆ। ਰਾਜ ਉਹ ਕਰਦੇ ਰਹੇ ਨੇ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਸਟੇਟ ਦਾ, ਜਿਸ ਸਟੇਟ 'ਚੋਂ ਰਾਜ ਕਰਨ ਵਾਲੇ ਲੋਕ ਆਉਂਦੇ ਨੇ, ਇੱਕ ਵੀ ਸ਼ਹਾਦਤ ਨਹੀਂ ਉਹਨਾਂ ਦੀ। ਪੰਜਾਬ ਹਰ ਫਰੰਟ ਤੇ ਲੜਿਆ। ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਦਾ ਆਦੇਸ਼ ਹੋਏਗਾ, ਡਟ ਕੇ ਅਸੀਂ ਲੋਕ ਪਹਿਰਾ ਦੇਵਾਂਗੇ। ਹਰਗਿਜ਼ ਇਹ ਕੰਮ ਨਹੀਂ ਇਹਨਾਂ ਨੂੰ ਕਰਨ।